ਅੱਗ ਦਾ ਕਾਰਨ ਇਹਦਾ ਦੇਖੋ ਜੀ ਕੰਮ ਤੋਂ ਆਇਆ ਵਾ ਰੋਟੀ ਰੱਟੀ ਬਣਾ ਕੇ ਪਕਾਉਣ ਲੱਗਾ ਵਾ ਤੇ ਜਿਹੜਾ ਸਿਲੰਡਰ ਅੱਜ ਇਹ ਲੈ ਕੇ ਆਇਆ ਨਾ ਉਹ ਸਿਲੰਡਰ ਕਿਤੇ ਲੀਕ ਹੀ ਸਿਲੰਡਰ ਲੀਕ ਹੋਣ ਕਾਰਨ ਜਿਹੜੀ ਅੰਦਰ ਆ ਕੇ ਜੋ ਵੀ ਇਹਨਾਂ ਦੇ ਅੰਦਰ ਫੈਲ ਗਈ ਆ ਤੇ ਦੋਵੇਂ ਭਰਾ ਮਹਾ ਭੱਜ ਕੇ ਬਾਹਰ ਨਿਕਲੇ ਆ ਤੇ ਜਿਹੜਾ ਸਿਲੰਡਰ ਆ ਕੋਈ ਵੀ ਜਿੰਨਾ ਦਾ ਵੀ ਕੰਪਨੀ ਦਾ ਸਿਲੰਡਰ ਆ ਨਾ ਇਹ ਜਾਂ ਤੇ ਜਦੋਂ ਆਪਾਂ ਸਿਲੰਡਰ ਦੇਣ ਆਉਂਦੇ ਆ ਕਿਸੇ ਦੇ ਘਰ ਵੀ ਹਰ ਕਿਹਦੇ ਘਰ ਆ ਹਰ ਕਿਸ ਨੂੰ ਆਪੋ ਆਪਣੀਆਂ ਜਾਨਾਂ ਪਿਆਰੀਆਂ ਇਹ ਕੰਪਨੀ ਨੂੰ ਸਾਡੇ ਵੱਲੋਂ ਇਹ ਆ ਵੀ ਜਿੱਥੇ ਵੀ ਕੋਈ ਕੰਪਨੀ ਸਿਲੰਡਰ ਦੇ ਕੇ ਆਉਂਦੀ ਇਹਨੂੰ ਪਹਿਲਾਂ ਚੈਕਿੰਗ ਕੀਤਾ ਜਾਵੇ ਵੀ ਸਿਲੰਡਰ ਲੀਕਦ ਨਹੀਂ ਆ ਜਸਵੀਰ ਸਿੰਘ ਬਾਬਾ ਸੋਨੂ ਜੀ ਹਾਂਜੀ ਬਾਬਾ ਜੀ ਲੰਦੇ ਕਿਹੜਾ ਇਲਾਕਾ ਪੈਂਦਾ ਜੀ ਠੀਕ ਕੋਟ ਮਿਤ ਸਿੰਘ ਜੇ ਗਲੀ ਨੰਬਰ 2 ਹੱਜੇ ਸਾਰੇ ਅੱਜ ਦੀ ਯਾਦਦਾ ਕੀ ਕਾਰਨ ਹੈ ਇਹ ਇਹ ਅੱਗ ਦਾ ਕਾਰਨ ਇਹ ਦੇਖੋ ਜੀ ਕੰਮ ਤੋਂ ਆਇਆ ਵਾ ਰੋਟੀ ਰੱਟੀ ਬਣਾ ਕੇ ਪਕਾਉਣ ਲੱਗਾ ਵਾ ਤੇ ਜਿਹੜਾ ਸਿਲੰਡਰ ਅੱਜ ਇਹ ਲੈ ਕੇ ਆਇਆ ਨਾ ਉਹ ਸਿਲੰਡਰ ਕਿਤੇ ਲੀਕ ਹੀ ਸਿਲੰਡਰ ਲੀਕ ਹੋਣ ਕਾਰਨ ਜਿਹੜੀ ਅੰਦਰ ਆ ਕੇ ਜੋ ਵੀ ਹੈ ਨਾਲੇ ਅੰਦਰ ਫੈਲ ਗਈ ਆ ਤੇ ਦੋਵੇਂ ਭਰਾ ਮਹਾ ਭੱਜ ਕੇ ਬਾਹਰ ਨਿਕਲੇ ਆ ਸਿਲੰਡਰ ਅੰਦਰ ਕੱਢਣ ਗਏ ਅਸੀਂ ਪਰ ਉਹਨਾਂ ਜਨੂੰ ਸਿਲੰਡਰ ਨੂੰ ਸਾਰੇ ਨੂੰ ਅੱਗ ਲੱਗ ਚੁੱਕੀ ਤੇ ਜਿਹੜਾ ਸਿਲੰਡਰ ਆ ਕੋਈ ਵੀ ਜਿੰਨਾ ਦਾ ਵੀ ਕੰਪਨੀ ਦਾ ਸਿਲੰਡਰ ਹੈ ਨਾ ਇਹ ਜਾਂ ਤੇ ਜਦੋਂ ਆਪਾਂ ਸਿਲੰਡਰ ਦੇਣ ਆਉਂਦੇ ਆ ਕਿਸੇ ਦੇ ਘਰ ਵੀ ਹਰ ਕਿਸੇ ਦੇ ਘਰ ਹਰ ਕਿਸ ਨੂੰ ਆਪੋ ਆਪਣੀਆਂ ਜਾਨਾਂ ਪਿਆਰੀਆਂ ਇਹ ਕੰਪਨੀ ਨੂੰ ਸਾਡੇ ਵੱਲੋਂ ਇਹ ਆ ਵੀ ਜਿੱਥੇ ਵੀ ਕੋਈ ਕੰਪਨੀ ਸਿਲੰਡਰ ਦੇ ਕੇ ਆਉਂਦੀ ਇਹਨੂੰ ਪਹਿਲਾਂ ਚੈਕਿੰਗ ਕੀਤਾ ਜਾਵੇ ਵੀ ਸਿਲੰਡਰ ਲੀਕਤ ਨਹੀਂ ਆ ਇਹ ਪੈਸੇ ਲੈਂਦੇ ਆ ਸਿਲੰਡਰ ਦੇ ਕੇ ਸਿਲੰਡਰ ਖਾਲੀ ਲੈ ਜਾਂਦੇ ਆ ਬੁੱਖ ਦੇ ਕੰਪਨੀ ਨੂੰ ਇਹ ਹੋਣਾ ਚਾਹੀਦਾ ਵੀ ਸਾਨੂੰ ਇਹ ਸਿਲੰਡਰਗਾ ਕਿਸ ਨੂੰ ਦੇਣ ਦੇ ਆ ਕਿਸ ਦੀ ਜਾਨਾਂ ਇਹ ਗਾੜੀ ਜਾਣ ਦੇ ਕੋ ਬਣ ਜੇ ਆਹ ਸਿੰਲੈਂਡਰ ਦੇ ਇਹਨਾਂ ਨੂੰ ਸਹੀ ਕਰਕੇ ਵੇਖਦੇ ਆਂ ਵੀ ਲੀਕ ਆ ਜਾਂ ਸਹੀ ਆ ਜਾਂ ਨਹੀਂ ਸਹੀ ਹੁਣ ਇਹਦਾ ਨਾਂ ਮਾਂ ਵਾਸਤੇ ਤੇ ਨਾਂ ਇਹਦੇ ਸਿਰ ਤੇ ਪਿਓ ਆ ਇਹ ਕੱਲਾ ਹੀ ਦਿਹਾੜੀ ਦੇ ਦਬਾ ਲਾ ਕੇ ਤਾਂ ਆਪਣੇ ਇਹਨਾਂ ਨੇ ਬੈੱਡ ਨਵੇਂ ਲਏ ਸੀ 19000 ਦੇ ਆ ਹੁਣ ਇਹਨੇ ਲਿਮਾਰੀ ਲਈ ਜੇ ਉਹ ਵੀ ਨਵੀਂ ਲਈ ਆ ਥੋੜਾ ਥੋੜਾ ਕਰਕੇ ਸਮਾਨ ਕਿਸ਼ਤਾਂ ਤੇ ਲੈਣ ਰਿਆ ਸੀ ਫ੍ਰਿਜ ਲਈ ਆ ਨਿਵੇਟਰ ਲਿਆ ਉਹ ਵੀ ਸੜ ਗਿਆ ਜੇ ਸਭ ਕਿਸ਼ਤਾਂ ਦਾ ਸਮਾਨ ਇਹਨੇ ਗਰੀਬ ਨੇ ਲਿਆ ਕੇ ਲੈਂਦਾ ਹੀ ਆ ਤੇ ਸੜ ਗਿਆ ਸਾਰੇ ਸਵਾਹ ਹੋ ਗਿਆ ਇਹਦਾ ਕਿੰਨਾ ਕੋ ਨੁਕਸਾਨ ਹੋਇਆ ਜੀ ਭਾਈ ਵੇਖੋ ਇਹ ਤੇ ਐਸਟੀਮੇਟ ਆ ਅਸੀਂ ਇਹੋ ਕਹਿ ਸਕਦੇ ਆਂ ਵੀ ਇਹਦਾ ਰਾਖ ਡੇਢ ਲੱਖ ਦਾ ਵੀ ਹੋ ਸਕਦਾ ਹੁਣ ਅੰਦਰ ਇਹਨਾਂ ਦੇ ਰਜਿਸਟਰੀ ਵਗੈਰਾ ਵੀ ਮੇਰੇ ਖਾਲ ਉਹ ਵੀ ਸੜ ਗਈ ਹੈ ਜ ਆਪਦੀ ਜੋ ਹੋਰ ਵੀ ਦਸਤਾਵੇਜ਼ ਕਾਗਜ਼ ਹੀ ਹੋਵੇ ਇਹਦੇ ਸੜ ਗਏ ਹੁਣ ਤੁਹਾਡੇ ਕੋ ਵੀਡੀਓ ਪਈਆਂ ਹੀ ਆ ਵੀ ਕਿੱਥੋਂ ਕਿੱਥੋਂ ਸਮਾਨ ਇਹਨਾਂ ਦਾ ਸੜਿਆ ਹੁਣ ਇਹ ਗਰੀਬ ਕਿੱਧਰ ਨੂੰ ਜਾਵੇ ਕਿਹੜਾ ਸਰਕਾਰ ਇਹਦੀ ਹੱਲ ਕਰਦੀ ਆ ਉਹਦੇ ਨਾਲ ਸਰਕਾਰ ਕੋਈ ਆਵੇ ਤੇ ਉਹ ਹੀ ਆਣ ਕੇ ਹੱਲ ਕਰ ਸਕਦੀ ਇਹਦਾ ਗਰੀਬ ਦਾ ਹੁਣ ਇਹ ਵੇਖਿਆ ਜਾਊਗਾ ਵੀ ਇਹ ਮਹੱਲਾ ਸਾਰਾ ਨਾਲ ਆ ਕੋਟ ਮੇ ਸਿੰਘ ਦਾ ਵੀ ਕਿਹੜਾ ਹੈ ਇਹ ਸਰਕਾਰ ਹੱਲ ਕਰਦੀ ਆ ਜੇ ਇਹਦੇ ਮੰਨਦੇ ਆ ਵੀ ਕੋਈ ਸਰਕਾਰ ਹੱਲ ਕਰਦੀ ਆ ਜਾਂ ਕੋਈ ਇਥੋਂ ਦਾ ਜਿਹੜਾ ਕੋਈ ਕਾਉਂਸਲਰ ਆ ਜਾਂ ਕੋਈ ਇਥੋਂ ਦਾ ਅਫਸਰ ਬਣਿਆ ਕੋਈ ਉਹ ਇਹਦਾ ਹੱਲ ਕਰਦਾ ਫਿਰ ਤੇ ਹੱਖਾਂਗੇ ਵੀ ਚਲੋ ਸਰਕਾਰ ਜਿਹੜੀ ਅੰਮਰਸੇਰ ਦਾ ਪੰਜਾਬ ਦਾ ਕੋਈ ਗਰੀਬ ਦਾ ਸੋਚਦੀ ਆ ਵੱਡਿਆਂ ਵੱਡਿਆਂ ਲੋਕਾਂ ਦੇ ਤੇ ਵਾਦੇ ਸਹੀ ਹੋ ਜਾਂਦੀਆਂ ਗੱਲਾਂ ਸਹੀ ਹੋ ਜਾਂਦੀਆਂ ਮੈਨੇ ਵੀ ਅੱਜ ਇਸ ਗਰੀਬ ਦਾ ਕੋਈ ਸਰਕਾਰ ਹੱਲ ਕਰਦੀ ਆ ਕਿ ਨਹੀਂ ਹੱਲ ਕਰਦੀ ਇਹ ਮਹੱਲਾ ਜਿੰਨਾ ਵੀ ਗਲੀ ਨੰਬਰ 2 ਦਾ ਇਹਦੇ ਨਾਲ ਆ ਜੋ ਵੀ ਇਹ ਗਰੀਬ ਦਾ ਹੀ ਹੱਲ ਕਰਾਉਣਾ ਚਾਹੁੰਦੇ ਆ ਵੀ ਜੇ ਇਹਦੇ ਕਰਦੇ ਕੋਈ ਸਰਕਾਰ ਤੇ ਇਹਨਾਂ ਸਰਕਾਰ ਦੇ ਧੰਨਵਾਦ ਹੋਵਾਂਗੇ ਤੁਸੀਂ ਕੀ ਮੰਗ ਕਰਦੇ ਪ੍ਰਸਾਦੂ ਵੇਖੋ ਜੀ ਗਰੀਬ ਆਦਮੀਆ ਜੇ ਦੇ ਹੱਲ ਕੀਤਾ ਜਾਵੇ ਤੇ ਹੀ ਇਹੋ ਹੀ ਆ ਵੀ ਬਹੁਤ ਵੱਡਾ ਸਰਕਾਰ ਦਾ ਯੋਗਦਾਨ ਹੋਊਗਾ ਜੇ ਕੋਈ ਵੀ ਇਹਦਾ ਗਰੀਬ ਦਾ ਹੱਲ ਕਰਦੇ ਹੁਣ ਦਿਹਾੜੀ ਦਾ ਸਾਰਾ ਗੋਦੇ ਚਵਾੜੇ ਦਾ ਸੜ ਗਿਆ ਵਾ ਅੱਜ ਇਹਦੇ ਸੌਣ ਦਾ ਵੀ ਕੋਈ ਬੈੱਡ ਵੀ ਨਹੀਂ ਜੇਗਾ ਨਾ ਕੋਈ ਮੰਜਾ ਨਾ ਕੋਈ ਬਿਸਤਰਾ ਸਾਰਾ ਕੁਝ ਸੜਕੇ ਸੁਆਹ ਹੋ ਗਿਆ ਕਿਰਦਾਰ ਹੁਣ ਨਵੇਂ ਸਿਰਿਓਂ ਇਹ ਦੁਬਾਰਾ ਲਿਆਊਗਾ ਇਹ ਲਿਆਊਗਾ ਕਿੱਥੋਂ ਰੋਟੀ ਖਾਣ ਜੂਗਾ ਆਟਾ ਨੇ ਆਟਾ ਵੀ ਜਾ ਕੇ ਦੇ ਲੋ ਡਰਮੀ ਖਾਲੀ ਇਹਦੀ ਦੱਸੋ ਜੀ ਹੋਜੀ ਏਜੰਸੀ ਆ ਦੀ ਕਿਹੜੀ ਆ ਏਜੰਸੀ ਆਣੇ ਦੀ ਆ ਹੋਰ ਕਿਸੇ ਦੀ ਗਲਤੀ ਨਹੀਂ ਜੇ ਹੈਗੀ ਅਸੀਂ ਤੇ ਇਹੋ ਕਹਾਂਗੇ ਜਿਹਦੇ ਘਰ ਸਿਲੰਡਰ ਇਹ ਪਹੁੰਚਦਾ ਵਾ ਉਹ ਸਿਲੰਡਰ ਨੂੰ ਚੈਕਿੰਗ ਕਰਕੇ ਦਿੱਤਾ ਜਾਵੇ